ਦੇਖੋ ਕੰਡੀਸ਼ਨ ਇਹਦੀ, ਬਿਲਕੁਲ ਬੰਦ ਆ ਨਾ। ਮਿੱਟੀ ਮੁੱਟੀ ਪੈ ਕੇ ਹੁਣ ਕਣਕਾਂ ਦੀ ਵਾਢੀ ਸੀ, ਗਰਦ ਤੂੜੀ, ਆਹ ਕੰਡੀਸ਼ਨ ਆ ਇਹਦੀ। Radiator ਦਾ ਤੁਹਾਨੂੰ ਦਿਖਾਇਆ ਹੀ ਸੀਗਾ, ਉਹ ਤਾਂ ਇਦੋਂ ਵੀ ਕੰਡੀਸ਼ਨ ਖਰਾਬ ਸੀ ਉਹਦੀ ਬਾਹਰੋਂ ਵਿੱਚੋਂ ਵੀ। ਤੇ ਆਹ ਜਿੰਨਾ ਵਿੱਚੋਂ ਜ਼ਰੂਰੀ ਆ, ਜਿੰਨਾ ਵੀ ਕੁਛ ਇਹ 'ਚ ਫਸਿਆ ਹੋਇਆ ਸੀਗਾ ਸਭ ਬਾਹਰ ਆ ਰਿਹਾ। ਇਦੋਂ ਬਾਅਦ ਇਹਨੂੰ ਪਾਣੀ ਮਾਰਾਂਗੇ, ਜਮਾਂ ਸਾਫ਼ ਹੋ ਜੂ। ਹਾਂਜੀ, ਅੱਜ ਆਪਣੇ ਕੋਲੇ ਆਈ ਆ ਸਵਿਫਟ ਗੱਡੀ ਤੇ ਉਹਦਾ Radiator ਕਰਨਾ ਸਾਫ਼, ਬਿਲਕੁਲ ਚੋਕ ਹੋਇਆ ਹੋਇਆ ਜਮਾਂ। ਤੁਹਾਨੂੰ ਕਰਾਉਂਦੇ ਆ ਚੈੱਕ, ਦੇਖਿਓ ਕਿੰਨਾ ਬੰਦ ਹੋਇਆ ਹੋਇਆ। ਦੇਖੋ ਕੰਡੀਸ਼ਨ ਇਹਦੀ, ਬਿਲਕੁਲ ਬੰਦ ਆ ਨਾ। ਮਿੱਟੀ ਮੁੱਟੀ ਪੈ ਕੇ ਹੁਣ ਕਣਕਾਂ ਦੀ ਵਾਢੀ ਸੀ, ਗਰਦ ਤੂੜੀ ਤੇ ਮਿੱਟੀ ਨਾਲ ਦੇਖੋ ਕੀ ਕੰਡੀਸ਼ਨ ਆ। ਤੇ ਇਹਨੂੰ ਆਪਾਂ ਕਰਾਂਗੇ ਸਾਫ਼। ਇਧਰੋਂ ਵੀ ਚੈੱਕ ਕਰੋ, ਇਹਨੂੰ ਵਧੀਆ ਕੈਮੀਕਲ ਪਾ ਕੇ ਅੰਦਰੋਂ ਬਾਹਰੋਂ ਸਾਫ਼ ਕਰਾਂਗੇ, ਵਿੱਚੋਂ ਵੀ ਸਾਫ਼ ਕਰਾਂਗੇ ਤੇ ਬਾਹਰੋਂ ਵੀ ਕਰਾਂਗੇ। ਤੇ ਤੁਹਾਨੂੰ ਚੈੱਕ ਕਰਾਉਣੇ ਆ ਫਿਰ ਸਾਫ਼ ਕਰਕੇ, ਫਿਰ ਕੰਡੀਸ਼ਨ ਦੇਖਿਓ ਇਹਦੀ। ਆਹ ਦੇਖੋ, ਇਹ ਨਾ ਬਿਲਕੁਲ ਬੰਦ। ਗੱਡੀ ਜਦੋਂ ਸੌ ਕੁ ਦੀ ਸਪੀਡ ਤੇ ਜਾਂਦੀ ਸੂਈ ਚੱਕਣ ਲੱਗ ਜਾਂਦੀ ਸੀ, ਦਸ ਪੰਦਰਾਂ ਕਿਲੋਮੀਟਰ ਚੱਲ ਕੇ ਤੇ ਸੂਈ ਚੱਕਦੀ ਸੀ, ਕਿਉਂਕਿ ਜਮਾਂ ਬੰਦ ਹੋਇਆ ਪਿਆ, ਸੂਈ ਤਾਂ ਚੱਕਣੀ ਆ ਨੇ। ਬਸ ਬਿਲਕੁਲ ਬੰਦ ਆ। ਆਪਾਂ ਕਰਦੇ ਹਾਂ ਹੁਣ ਕੰਡੈਂਸਰ ਸਾਫ਼। Radiator ਭੇਜਿਆ ਹੋਇਆ ਆਪਾਂ ਨੇ, ਜਿਹੜਾ Radiator ਕੰਮ ਕਰਦਾ, ਕਿਉਂਕਿ ਟੈਂਕੀ ਉੱਤੋਂ ਪੱਟ ਕੇ ਫਿਰ ਵਧੀਆ ਤਰੀਕੇ ਨਾਲ ਵਿੱਚੋਂ ਸਾਫ਼ ਹੁੰਦਾ ਹੁੰਦਾ। ਤੇ ਉਹ ਗਿਆ ਹੋਇਆ ਉਹਦੇ ਕੋਲੇ, ਉਧਰੋਂ ਆ ਜਾਵੇ ਫਿਰ ਉਹਨੂੰ ਵੀ ਬਾਹਰੋਂ ਸਾਫ਼ ਕਰਾਂਗੇ ਤੇ ਕੰਡੈਂਸਰ ਕਰਦੇ ਹਾਂ, ਤੁਹਾਨੂੰ ਚੈੱਕ ਕਰਾਉਂਦੇ ਹਾਂ। ਆਹ ਚੈੱਕ ਕਰੋ, ਆਹ ਕੰਡੀਸ਼ਨ ਆ ਇਹਦੀ। Radiator ਦਾ ਤੁਹਾਨੂੰ ਦਿਖਾਇਆ ਹੀ ਸੀਗਾ, ਉਹ ਤਾਂ ਇਦੋਂ ਵੀ ਕੰਡੀਸ਼ਨ ਖਰਾਬ ਸੀ ਉਹਦੀ ਬਾਹਰੋਂ ਵਿੱਚੋਂ ਵੀ। ਤੇ ਆਹ ਜਿੰਨਾ ਵਿੱਚੋਂ ਜ਼ਰੂਰੀ ਆ ਸਾਫ਼ ਹੋਣਾ, ਉਨਾ ਹੀ ਬਾਹਰੋਂ ਆ। ਆਹ ਜਾਲੀ ਦੇਖ ਰਹੇ ਹੋ ਜਿਹੜੇ, ਇਹਦੇ ਵਿੱਚੋਂ ਹਵਾ ਪੂਰੀ ਕ੍ਰਾਸ ਹੋਣੀ ਚਾਹੀਦੀ ਆ, ਤਾਂ ਹੀ ਗੱਡੀ ਵਧੀਆ ਕੂਲਿੰਗ ਕਰੂਗੀ ਏਸੀ ਦੀ ਵੀ, ਗੱਡੀ ਵੀ ਨਹੀਂ ਗਰਮ ਹੋਊਗੀ। ਆਹ ਸਾਫ਼ ਕਰਦੇ ਹਾਂ ਤੇ ਉਸ ਤੋਂ ਬਾਅਦ Radiator ਆਉਂਦਾ ਫਿਰ ਉਹ ਸਾਫ਼ ਕਰਦੇ ਹਾਂ। ਬਣੇ ਰਹੋ ਵੀਡੀਓ 'ਚ। ਲਓ ਜੀ, ਆਪਾਂ ਕੈਮੀਕਲ ਦਾ ਹੁਣ ਛਿੜਕਾਓ ਕਰਦੇ ਹਾਂ ਇਹ 'ਤੇ, ਤੇ ਇਦੋਂ ਬਾਅਦ ਫਿਰ ਇਹਨੂੰ ਧੋਵਾਂਗੇ। ਦੇਖਿਓ ਹੁਣ ਇਹਦਾ ਰੰਗ ਦੇਖ ਲਓ ਤੇ ਬਾਅਦ ਚੋਂ ਚੈੱਕ ਕਰੋ, ਮਿੱਟੀ ਸਾਰੀ ਆਉਣ ਲੱਗ ਗਈ ਨਾ ਉੱਤੇ ਝੱਗ ਬਣ ਕੇ। ਆਹ ਦੇਖੋ, ਚਿੱਟੀ ਚਿੱਟੀ ਰਹਿੰਦੀ ਆ ਸਾਰੀ, ਆ ਮਿੱਟੀ ਬਾਹਰ ਆਉਂਦੀ ਆ, ਗਰਦ ਮਿੱਟੀ, ਜਿੰਨਾ ਵੀ ਕੁਛ ਇਹ 'ਚ ਫਸਿਆ ਹੋਇਆ ਸੀਗਾ ਸਭ ਬਾਹਰ ਆ ਰਿਹਾ। ਇਦੋਂ ਬਾਅਦ ਇਹਨੂੰ ਪਾਣੀ ਮਾਰਾਂਗੇ, ਜਮਾਂ ਸਾਫ਼ ਹੋ ਜੂ। ਲਓ ਜੀ, ਹੁਣ ਆਪਾਂ ਇਹ 'ਤੇ ਪਾਣੀ ਮਾਰਨ ਲੱਗੇ ਹਾਂ। ਹਾਂ, ਪਾਣੀ ਵਧੀਆ ਤਰੀਕੇ ਨਾਲ ਇਹ 'ਤੇ ਮਾਰਨਾ। ਥੱਲੇ ਚੈੱਕ ਕਰੋ ਕਿੰਨੀ ਮੈਲ ਨਿਕਲ ਰਹੀ ਹੈ।
ਦੇਖੋ, ਉਹੀ ਆ ਕੰਡੈਂਸਰ ਜਿਹੜਾ ਪਹਿਲਾਂ ਦਿਖਾਏ ਤੁਹਾਨੂੰ, ਬਣ ਗਿਆ ਨਾ ਨਵਾਂ ਜਮਾ, ਨਿਕਲਿਆ ਆ ਚਿੱਟਾ। ਇਧਰੋਂ ਵੀ ਚੈੱਕ ਕਰਾਉਣਾ ਤੁਹਾਨੂੰ। ਆਹ ਲਓ ਅੰਦਰੋਂ, ਅੰਦਰਲੀ ਸਾਈਡ ਚੈੱਕ ਕਰ ਲਓ, ਬਣ ਗਈ ਗੱਲ। ਆਹ ਆਹ ਕੰਡੀਸ਼ਨ ਸੀਗਾ। ਆਹ ਦੇਖੋ ਕਿੰਨਾ ਕਾਲਾ ਇੰਟਰਕੂਲਰ ਆ, ਆਹ ਚੀਜ਼ ਕਿੰਨਾ ਫਰਕ ਪੈ ਗਿਆ। ਇਦਾਂ ਹੀ ਰੇਡੀਏਟਰ ਆਉਂਦਾ, ਉਹ ਵੀ ਸਾਫ਼ ਕਰਾਂਗੇ ਆਪਾਂ। ਆਹ ਲਓ, ਰੇਡੀਏਟਰ ਤੇ ਵੀ ਆਪਣੇ ਕੈਮੀਕਲ ਪਾਤਾ ਤੇ ਦੇਖੋ ਇਹ ਚੋਂ ਮੈਲ ਨਿਕਲਦੀ ਕਿੰਨੀ ਬਾਹਰ, ਮਿੱਟੀ ਪੂਰੀ ਝੱਗ ਬਣ ਗਈ ਨਾ। ਤੇ ਆਹ ਤੁਹਾਨੂੰ ਪਹਿਲਾਂ ਹੀ ਚੈੱਕ ਕਰਾਤੀ ਕੰਡੀਸ਼ਨ ਇਹਦੀ, ਤੇ ਹੁਣ ਕਰਾਵਾਂਗੇ। ਆਹ ਪਾਉਣ ਤੋਂ ਬਾਅਦ ਕਿੰਨਾ ਸਾਫ਼ ਹੁੰਦਾ, ਆਹ ਦੇਖ ਲਓ ਤੁਹਾਡੇ ਸਾਹਮਣੇ ਆ। ਲਓ ਜੀ, ਰੇਡੀਏਟਰ ਵੀ ਓਕੇ ਆਪਣਾ ਤੇ ਕੰਡੈਂਸਰ ਵੀ। ਪਹਿਲਾਂ ਤੁਹਾਨੂੰ ਚੈੱਕ ਕਰਾਇਆ ਸੀ ਦੇਖੋ, ਤੇ ਉਸ ਤੋਂ ਬਾਅਦ ਹੁਣ ਹੋ ਗਿਆ ਨਾ ਸਾਫ਼। ਇਧਰਲੀ ਸਾਈਡ ਵੀ ਕਰ ਲਓ ਚੈੱਕ। ਆਹ ਲਓ, ਦੋਨੇ ਚੀਜ਼ਾਂ ਆਪਾਂ ਓਕੇ ਨੇ, ਅੰਦਰੋਂ ਵੀ ਸਾਫ਼ ਕਰਤਾ, ਬਾਹਰੋਂ ਵੀ। ਤੇ ਆਪਣਾ ਕੰਮ ਕਿਹੋ ਜਿਹਾ ਲੱਗਦਾ ਤੁਹਾਨੂੰ ਦੇਖ ਕੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਜਿਹੜੇ ਵੀਰ ਭਰਾ ਨੇ ਪੇਜ ਨਹੀਂ ਫੋਲੋ ਕੀਤਾ, ਜ਼ਰੂਰ ਕਰੋ। Lakhraj motor garage Raikot. ਧੰਨਵਾਦ।